ਵੀਰਾ ਆਪਾਂ ਤਾਂ ਕੱਪੜੇ ਵੀ ਧੋਣੇ ਆ।
ਉਹ ਚਾਹ ਨਹੀਂ ਕਰੀ?
ਚਾਹ ਤਾਂ ਬੇਹੀ ਜੀ ਆ, ਹੋਰ ਬਣਾ ਦਿੰਨੇ ਆ।
ਤੇ bebe ਦੀ ਨਹੀਂ ਕਿਤੇ?
bebe ਤਾਂ ਪਈ ਐ, ਉੱਠੀ ਨਹੀਂ ਅੱਜ। ਮੈਂ ਕਿਹਾ ਠੰਡ ਆ, ਚੱਲ ਅਸੀਂ ਤਾਂ ਠਾਈ ਨਹੀਂ ਹੈਗੀ।
ਉੱਠੀ ਨਹੀਂ ਆਈ?
ਹਾਂ, ਠੰਡ ਜੀ ਦਾ ਕਰਕੇ ਪਈ ਐ, ਚੱਲ ਕਿਹੜਾ ਕੋਈ ਕੰਮ ਕਰਨਾ bebe ਨੇ। ਮੈਂ ਕਿਹਾ
ਚੱਲ ਫਿਰ ਤੁਸੀਂ ਚਾਹ ਕਰੋ ਘੁੱਟੋ ਤੇ ਮੈਂ ਦੇਖ ਕੇ ਆਉਣਾ bebe ਨੂੰ।
ਚੱਲ ਦੇਖ ਆ, ਕੋਈ ਨਹੀਂ ਬਣਾ ਦਿੰਨੇ ਆ ਚਾਹ ਤਾਂ। ਦੇਖ ਲੈ ਨੀ ਵੀਰਾ, bebe ਦਾ ਕਿੰਨਾ ਸਰਫਾ ਆਇਆ। bebe ਕਹਿੰਦਾ ਕਿੱਥੇ ਆ?
ਦੱਸਿਆ ਤਾਂ ਨਹੀਂ ਹੈਗਾ ਵੀ ਡਿੱਗੀ ਸੀ ਕੱਲ?
ਨਾ ਮੈਂ ਤਾਂ ਦੱਸਿਆ ਨਹੀਂ ਹੈਗਾ ਵੀ ਡਿੱਗ ਪਈ।
ਫਿਰ ਹੁਣ ਬਾਈ ਵੀ ਲੱਗੂਗਾ ਤਾਂ ਲਊਗਾ।
ਚੱਲ ਫਿਰ ਮਾੜੀ ਜੀ ਤਾਂ ਸੱਟ ਵੱਜੀ ਆ bebe ਦੇ, ਇੰਨਾ ਕਿਹੜਾ bebe ਦੇ ਕੋਈ ਪਾੜ ਹੋਇਆਗਾ।
ਉਹ ਤਾਂ ਬਾਹਲੀ ਬਣਾ ਲੈਂਦੀ ਹੈਗੀ।
ਆਪਾਂ ਤਾਂ ਕਹਿ ਦਿਆਂਗੇ ਵੀ ਮਾੜੀ ਜੀ ਸੱਟ ਸੀ, ਅਸੀਂ ਤਾਂ ਤਾਂ ਨਹੀਂ ਦੱਸਿਆ ਹੈਗਾ। ਕੁਛ ਨਹੀਂ ਹੁੰਦਾ। ਆਹੋ ਕੁਛ ਨਹੀਂ ਹੁੰਦਾ, ਮੈਂ ਕਹਿ ਦੂੰਗੀ ਵੀ ਮਾੜੀ ਜੀ ਸੱਟ ਸੀਗੀ। ਚੱਲ ਹੁਣ ਆਪਾਂ ਲੀੜੇ ਧੋ ਦਈਏ ਉੱਧਰ, ਚੰਗਾ।
ਚੱਲ ਮੈਂ ਵੀ ਉਹ ਕਰ।
ਹੋਰ ਕੰਮ ਤਾਂ ਹੋ ਗਿਆ ਬਸ ਇੱਥੋਂ ਵਾਲਾ ਤਾਂ।
ਆ ਪਈ ਆ bebe ਦਾ ਉੱਤੇ ਲਈ। bebe ਕਿਵੇਂ ਪਈ ਆ, ਉੱਠੀ ਨਹੀਂ ਅੱਜ?
ਹਾਂ, ਉਹ ਮੈਂ ਪਈ ਆ ਬਸ, ਉਹ ਕੱਲ ਡਿੱਗ ਪਈ ਸੀ ਨਾ ਮੈਂ, ਸੱਟ ਵੱਜੀ ਮੇਰੇ।
ਕੱਲ?
ਹਾਂ, ਆਏ ਵੇਖ ਮੈਥੋਂ ਬੈਠਾ ਨੀ।
ਮੈਨੂੰ ਦੱਸੇ ਨਹੀਂ ਇਹਨਾਂ ਨੇ ਫਿਰ।
ਇਹ ਤਾਂ ਮੈਂ ਕਿਉਂ ਦੱਸ ਦਿਆਂ ਤੈਨੂੰ? ਉਹ ਛੋਟੀ ਤਾਂ
ਹਾਂ, ਮੈਨੂੰ ਤਾਂ ਕਹਿੰਦੀਆਂ ਕਿ ਠੰਡ ਦਾ ਕਰਕੇ ਪਈ ਐ, ਉਹੀ ਪੈ ਗਈ।
ਛੋਟੀ ਨੇ ਤਾਂ ਮੈਨੂੰ ਚੱਕਿਆ ਵੀ ਨਹੀਂ, ਤੇ ਵੱਡੀ ਨੇ ਚੱਕ ਕੇ ਤੇ ਪਾਇਆ ਮੰਜੇ ਤੇ।
ਅੱਛਾ। ਹੂੰ।
ਆਪਦੇ ਨਾ ਗੋਲੀ ਨਾ ਪੁੜੀ ਦੋਨਾਂ ਨਹੀਂ ਦਿੱਤੀ ਹੁਣ ਤਾਂ।
ਫਿਰ ਹੁਣ ਬਾਹਰ ਬੂਰ ਤਾਂ ਪਾਉਣਾ ਸੀਗਾ ਤੇ ਫਿਰ ਦਵਾਈ ਬੂਟੀ ਨਹੀਂ ਦਵਾਈ ਕੋਈ?
ਕੁਛ ਨਹੀਂ ਦਵਾਇਆ ਮੈਨੂੰ ਤਾਂ, ਕੱਲ ਦੀ ਪਈ ਆ ਬਸ।
ਅੱਛਾ।
ਸਾਰੀ ਰਾਤ ਲੱਤ ਦੀ ਚੀਸ ਪੀ ਗਈ ਐ।
ਚੱਲ ਫਿਰ ਤੂੰ ਉੱਥੇ ਧੁੱਪੇ ਬੈਠ, ਮੈਂ ਮੰਜਾ ਡਾਉਣਾ ਤੇ ਫਿਰ ਮੈਂ ਤੈਨੂੰ ਦਵਾਈ ਦਵਾ ਕੇ ਲਿਆਊਂ।
ਤੇ ਹੁਣ ਵੀ ਦਰਦ ਹੋਈ ਜਾਂਦਾ ਹੈ। ਹਜੇ ਤਾਂ ਐਡਾ ਦਿਨ ਆ ਗਿਆ, ਹਜੇ ਨੀ ਕੋਈ ਬੌੜੀਆਂ ਤੋਨੇ।
ਨਾ ਮੈਂ ਦਵਾਈ ਦਵਾ ਲਿਆਉਂਗਾ, ਫਿਰ ਮੰਜਾ ਡਾਹਿਆ ਮੈਂ, ਧੁੱਪੇ ਪੈ ਜੀ ਬਿੰਦ ਕੁ।
ਡਾਹ ਆ ਉੱਥੇ।
ਡਾਹਾਂ ਮੰਜਾ, ਮੰਜਾ ਵੀ ਨਹੀਂ ਡਾਹ ਸਕਦੀਆਂ, ਐ ਨਹੀਂ ਵੀ ਧੁੱਪੇ ਪਾ ਦਈਏ, ਬਾਹਰ ਕੱਢ ਦਈਏ ਬੁੜੀ ਨੂੰ, ਕੋਈ ਦਵਾਈ ਬੂਟੀ ਦਵਾ ਦਈਏ। ਭੋਰਾ ਗੌਰ ਹੀ ਨਹੀਂ ਕਰਦੀਆਂ। ਮਾੜਾ ਮੋਟਾ ਤਾਂ ਕਰਨਾ ਚਾਹੀਦਾ ਬੰਦੇ ਦਾ। ਹੁਣ ਆਪ ਮੰਜਾ ਡਾਹ ਕੇ ਆਪ ਬਾਹਰ ਕੱਢੂਗਾ। ਆ ਜਾ bebe, ਬਾਹਰ ਕੱਢਾਂ ਤੈਨੂੰ, ਉੱਥੇ ਮੰਜੇ ਤੇ ਪੈ ਜਾ।
ਇਹਨਾਂ ਤਾਂ ਦੋਨਾਂ ਦਾ ਸਰ ਗਿਆ ਬਸ।
ਤੇ ਹੋਰ?
ਕੱਲ ਦੀ ਸੱਟ ਵੱਜੀ ਹੈ ਮੇਰੇ, ਦੇਖ ਲੈ।
ਹਾਂ।
ਤੇ ਕੋਲੇ ਨਹੀਂ ਆਈਆਂ ਮੇਰੇ ਦੋਨੇ ਨਾ।
ਅੱਛਾ।
ਹੈ ਦੋਨੇ।
ਹੱਥ ਪਾਵਾਂ ਮੈਂ ਬਾਂਹ ਨੂੰ?
ਨਹੀਂ ਨਹੀਂ, ਐ ਤਾਂ ਮੈਂ ਹੌਲੀ ਹੌਲੀ ਆ ਜਾਊਂਗੀ। ਲੱਤ ਬਾਹਲੀ ਦਰਦ ਕਰਦੀ।
ਡਿੱਗਣਾ ਬਈ।
ਨਹੀਂ, ਲੱਤ ਬਾਹਲੀ ਦਰਦ ਕਰਦੀ ਆਏ।
ਚੱਲਦੇ ਆ ਫਿਰ ਆਪਾਂ, ਦਵਾਈ ਦਵਾ ਕੇ ਲਿਆਉਣਾ।
ਆਏ ਆਏ ਦਰਦ ਹੁੰਦਾ ਏ। ਆਏ ਆਏ, ਕੱਲ ਬਾਹਲੀ ਭੈੜੀ ਵੱਜੀ ਮੈਂ ਤਾਂ।
ਕਿੱਥੇ ਡਿੱਗ ਪਈ?
ਆ ਇੱਥੇ ਡਿੱਗ ਪਈ ਬਾਹਰ, ਵਿੰਦਰ ਕੋਲੇ ਜਾਂਦੀ ਸੀ ਮੈਂ।
ਉਹ ਘਰੇ ਬਹਿ ਜਾ ਕਰ bebe, ਤੂੰ ਵੀ ਨਾ ਬਾਹਲਾ ਜਾਇਆ ਕਰ।
ਮੈਂ ਚੱਲ ਐ ਤੋਰੇ ਫੇਰੇ ਨਾਲ ਹੋਏ ਤੇ ਫਿਰ ਜਮੀ ਜੁੜ ਜੂੰਗੀ।
ਹੋਰ ਕੀ ਹੈ।
ਦੱਸ, ਉਹ ਬਾਅਦ ਚ ਬਾਹਰ ਗਈ, ਡਿੱਗ ਪਈ।
ਛੋਟੀ ਨੇ ਤਾਂ ਮੈਨੂੰ ਚੱਕਿਆ ਵੀ ਨੀ ਗਾ।
ਚੱਕਣ ਦਾ ਤਾਂ ਹੱਕ ਬਣਦਾ ਸੀਗਾ, ਮੰਜੇ ਤੇ ਪਾਉਣਾ ਸੀ, ਦਵਾਈ ਬੂਟੀ ਦਵਾਉਣੀ ਸੀ ਇਹਨਾਂ ਨੇ।
ਛੋਟੀ ਨੇ ਤਾਂ ਹੱਥੀਂ ਮਾਰਤਾ ਤੇ ਕੱਲ੍ਹ ਮੈਂ ਗੋਲੀ ਵੀ ਨੀ ਦਿੱਤੀ ਮੈਨੂੰ, ਐਂ ਪਈ ਆ।
ਅੱਛਾ,
ਹੋਰ ਹਾਏ ਹਾਏ ਕਰਦੀ ਸਾਰੀ ਰਾਤ ਮਸਾਂ ਕੱਢੀ ਹੈ।
ਕੋਈ ਨਹੀਂ, ਮੈਂ ਕਰਦਾ ਗੱਲ ਇਹਨਾਂ ਨਾਲ, ਫਿਰ ਆਪਾਂ ਦਵਾਈ ਲੈ ਕੇ।
ਬਸ ਉਹ ਵੱਡੀ ਕਹਿੰਦੀ ਸੀ ਮੈਂ ਦਵਾ ਕੇ ਲਿਆਉਂਗੀ ਦਵਾਈ।
ਦਵਾਈ ਕਿਹੜੀ ਉਹ ਹੁਣ ਬਸ ਉਹਨੂੰ ਐਂ ਪਤਾ ਵੀ ਪਿਲਸਣ ਮਿਲਣੀ ਹੈ।
ਮੈਂ ਪੈਨਸ਼ਨ ਤਾਂ ਆਈ ਪਈ ਐ, ਪੈਨਸ਼ਨ ਕਢਾਉਣੀ ਐ।
ਹਾਂ, ਪਿਲਸਣ ਦੀ ਮਾਰੀ ਜਾ ਕਹਿੰਦੀ ਆ ਉਹ।
ਹਾਂ, ਉਹ ਕਿੱਥੇ ਮੈਨੂੰ ਦਵਾਈਆਂ ਦਵਾਉਣੀਆਂ ਇਹ।
ਹਾਂ ਹਾਂ, ਹੋਰ ਦਵਾਈ ਕਿਹੜੀ, ਪਿਲਸਣ ਲਿਆਉਣ ਦੀ ਮਾਰੀ ਦਵਾਈ ਪਾਉਂਦੀ ਆ ਉਹ।
ਹਾਂ, ਆਪੇ ਹੀ ਚੱਲਾਂਗੇ ਦੋਨੇ ਮਾਂ ਪੁੱਤ।
ਲੋੜ ਹੀ ਨਹੀਂ ਵੀ ਜਦੋਂ ਕੱਲ੍ਹ ਦੀ ਤਾਂ ਤੁਸੀਂ ਪੁੱਛੀ ਨਹੀਂ, ਅੱਜ ਫਿਰ ਨਾਲ ਜਾਣ ਦੀ ਕੀ ਲੋੜ ਹੈ?
ਹਾਂ, ਇਹ ਤਾਂ ਬਾਹਲਾ ਉਹ ਕਰਦੀਆਂ ਮੇਰੇ ਨਾਲ ਤਾਂ।
ਉਹੀ ਤਾਂ ਗੱਲ ਹੈ ਫਿਰ। ਮੈਂ ਕੋਈ ਨਹੀਂ ਕਰੂੰਗਾ ਗੱਲ, ਸਾਰੀ ਗੱਲ ਕਰੂੰਗਾ ਇਹਨਾਂ ਨਾਲ।
ਤੂੰ ਕਾਹਨੂੰ ਗੱਲ ਕਰਦੇ ਆ, ਤੁਸੀਂ ਤਾਂ ਜਮੀ ਗੂੰਗੇ ਬਣੇ ਪਏ ਆ ਦੋਨੇ, ਪਤਾ ਨੀ ਕੀ ਉਹ ਹੋਇਆ।
ਉਹ ਗੂੰਗੇ ਕੀ ਬਾਂਹ, ਫਿਰ ਬਾਹਰ ਅੰਦਰ ਵਗ ਜਾਂਦੇ ਆ ਖੇਤ ਬੰਨੇ, ਮੈਨੂੰ ਅੱਧੀ ਗੱਲ ਦੱਸਦੀਆਂ ਇਹ, ਅੱਧੀ ਦੱਸਦੀਆਂ ਨਹੀਂ।
ਦੱਸਦੀਆਂ ਹੀ ਨੀ ਆ, ਸੱਟ ਦਾ ਤੈਨੂੰ ਦੱਸਿਆ ਹੀ ਨੀ ਗਾ।
ਨਾ, ਮੈਨੂੰ ਨਹੀਂ ਦੱਸਿਆ, ਮੈਨੂੰ ਤਾਂ ਤੈਂ ਹੀ ਦੱਸਿਆ ਹੁਣ।
ਇਹ ਕਿਉਂ ਦੱਸਦੀਆਂ ਇਹਨਾਂ ਨੂੰ, ਆਏ ਵੀ ਇਹਨਾਂ ਨੂੰ ਪਤਾ ਨਾ ਲੱਗ ਜੇ ਕਿਤੇ।
ਪਤਾ ਲੈ ਮੈਂ ਸਿੱਧੀ ਕਰਕੇ ਦੇ ਦਿੰਦੀ ਹਾਂ। ਅੱਡ ਪਾਈ ਰੰਗ ਜਿਹੇ ਵਾਲੇ ਚੰਗਾ, ਚਿੱਟੇ ਚਿੱਟੇ ਜਿਹੇ ਅੱਡ ਪਾ ਦੀ, ਰੰਗ ਵਾਲੇ ਅੱਡ ਪਾ ਦੀ।
ਕਰਤੀ ਜਾ।
ਹਾਂ, ਚਾਹ ਤਾਂ ਹੋਈ ਪਈ ਆ ਰਸੋਈ ਚ ਪੀਲਾ ਪਾ ਕੇ।
ਤੇ ਫਿਰ bebe ਦਾ ਮੈਨੂੰ ਦੱਸਿਆ ਹੀ ਨਹੀਂ ਗੱਲ, bebe ਡਿੱਗ ਪਈ, ਸੱਟ ਵੱਜੀ ਉਹਦੇ।
ਉਹ ਮਾੜੀ ਜਿਹੀ ਸੱਟ ਵੱਜੀ ਆ bebe ਦੀ ਤਾਂ, bebe ਤਾਂ ਉਹੀ ਗਿੱਦੜਾਂ ਮੂੰਹ ਲੱਤਣੀ ਚੜਾ ਲੈਂਦੀ ਆ।
ਮਾੜੀ ਜੀ ਕਿਉਂ ਆ, ਲੱਤ ਮੈਂ ਉਹਦਾ ਲੰਗ ਮਾਰ ਮਾਰ ਕੇ ਮਸਾਂ ਦਾ ਬਾਹਰ ਆਈ ਆਈ, ਹੁਣ ਬਾਹਰ ਕੱਢੀ ਆ ਮੈਂ ਉਹਨੂੰ, ਧੁੱਪੇ ਦਾ ਪਾ ਦਿੰਦੀ ਆ ਬਾਹਰ।
ਹਾਂ, ਤੂੰ ਪੈ ਤਾਂ ਕੁਛ ਨਹੀਂ ਹੋਇਆ bebe ਨੂੰ, ਐ ਤਾਂ ਉਹ ਫਿਰ ਟਿਕ ਜਾ ਕਰੇ ਘਰੇ। ਘੰਟਾ ਹੋਇਆ ਸੀਗਾ ਚਾਚੀ ਕੇ ਘਰੇ ਜਾ ਕੇ ਆਈ ਨੂੰ, ਘੰਟੇ ਬਾਅਦ ਫੇਰ ਚੱਲ ਪਈ।
ਉਹ ਕਹਿੰਦੀ ਮੈਂ ਤੋਰਾ ਫੇਰਾ ਜਿਹਾ ਕਰਦੀ ਆ, ਕਹਿੰਦੀ ਬੈਠੀ ਤਾਂ ਕਿ ਮੈਂ ਜੁੜ ਜੂੰਗੀ।
ਐ ਕੁਛ ਨਹੀਂ ਹੁੰਦਾ, ਇੰਨੀ ਕੋਈ ਸੱਟ ਨਹੀਂ bebe ਦੇ ਜਿੰਨੀ ਤੂੰ ਕਹਿਣਾਗਾ। ਐ ਤਾਂ ਥੋੜੀ ਜਿਹੀ ਢੰਗਣ ਹੈ bebe.
ਢੰਗਣ ਤਾਂ ਕਾਹਨੂੰ ਐ, ਸੱਟ ਤਾਂ ਹੈਗੀ ਆ, ਮੈਂ ਦੇਖ ਕੇ ਆਇਆਗਾ। ਤੇ ਨਾਲੇ ਮੈਨੂੰ ਉਹ ਕਾਪੀ ਫੜਾਓ ਬੈਂਕ ਵਾਲੀ, ਕਿੱਥੇ ਹੈਗੀ? ਪਿਲਸਣ ਦਵਾ ਕੇ ਲਿਆਉਂਗਾ ਉਹਨੂੰ, ਨਾਲੇ ਦਵਾਈ ਦਵਾ ਕੇ ਲਿਆਉਂਗਾ।
ਚੱਲ ਉਹ ਤਾਂ ਫੜਾ ਦਿੰਦੀ ਆ, ਚਾਹ ਪੀ ਲੈ ਪਹਿਲਾਂ।
ਹੁਣ ਤੁਸੀਂ ਨਾ ਪਿਲਸਣ ਦੀ ਝਾਕ ਝੂਕ ਕਰਿਆ ਕਰੋ ਨਾਲੇ।
ਅਸੀਂ ਕੀ ਕਰਾਉਣਾ ਪਿਲਸਣ ਤੋਂ?
ਅਸੀਂ ਤਾਂ ਬਈ ਜਮਾਂ ਨੀ ਪਿਲਸਣ ਦੀ ਝਾਕ ਕਰਦੇ ਹੈਗੇ।
ਉਹਦੇ 2000 ਨਾਲ ਕੁਛ ਨਹੀਂ ਹੁੰਦਾ।
ਤੂੰ ਉਹੀ ਦਵਾਈ ਦਵਾ ਲਿਆ ਬੁੱਢੀ ਨੂੰ ਜਦੋਂ ਦਵਾਉਂਦੀ ਹੈਗੀ। ਉਹ ਪਿਲਸਣ ਦਾ ਤਾਂ ਉਹੀ ਨਾ ਕਰ ਲੈਂਦੀ ਆ ਉਹ। ਉਹ ਤਾਂ ਕੌਣ ਮੰਗਦਾ ਪੈਸੇ? ਪੈਸੇ ਕਿਤੇ ਲੈਤੇ ਉਹ ਤਾਂ ਪਿਲਸਣ ਦੇ?
ਉਹ ਉਂਗਲਾਂ ਲਾ ਵਾਲਿਆ ਵੀਰਾ।
ਉਹਦਾ ਕਹਿੰਦੀ ਮੈਨੂੰ ਤਾਂ ਮੰਜੇ ਤੇ ਵੀ ਨਹੀਂ ਪਾਇਆ ਕਿਸੇ ਨੇ, ਕਹਿੰਦੀ ਇਕੱਲੀ ਵੱਡੀ ਨੇ ਪਾਇਆ ਮੰਜੇ ਤੇ।
ਤੇ ਫਿਰ ਮੈਂ ਪਾਤੀ ਤੇ ਇਹਨੇ ਪਾਤੀ ਤਾਂ ਵੀ ਕੀ ਗੱਲ ਹੈ, ਜੇ ਮੈਂ ਪਾਤੀ ਤਾਂ ਵੀ ਕੀ ਗੱਲ ਹੈ।
ਪਾਈ ਤਾਂ ਹੈਗੀ ਆ ਨਾ ਮੰਜੇ ਤੇ।
ਪਾਈ ਤਾਂ ਹੈਗੀ ਆ ਮੰਜੇ ਤੇ।
ਨਾ ਕੋਈ ਦਵਾਈ ਨਾ ਬੂਟੀ ਕੁਛ ਨਹੀਂ, ਵਿਚਾਰੀ ਉਵੇਂ ਜੁੱਕਰ ਪਈ ਆ, ਹੁਣ ਲੈ ਕੇ ਜਾਊਂਗਾ ਮੈਂ।
ਫਿਰ ਤੁਹਾਡੀ ਮਾਂ ਤੁਸੀਂ ਗੌਰ ਕਰ ਲਓ, ਸਾਨੂੰ ਕੋਈ ਠੇਕਾ ਨਹੀਂ ਕਰਿਆ ਤੁਹਾਡੀ ਮਾਂ ਦਾ।
ਚੱਲ ਤੂੰ ਦਵਾ ਲਿਆ ਬਈ।
ਲਿਆ ਕਾਪੀ ਫੜਾਓ ਫਿਰ, ਮੈਂ ਦਵਾ ਲਿਆਊਂ ਆਪੇ।
ਆਹੋ ਫੜਾ ਦਿੰਦੇ ਆ। ਕੀ ਲੱਛਣ ਕਰਦਾ ਨੀ, ਮਾੜੀ ਜਿਹੀ ਗੱਲ ਤੇ ਉਹਨੇ ਉਂਗਲਾਂ ਲਾ ਤੀਆਂ।
ਲੈ, ਖਬਰਾਂ ਕੀ ਕੰਨ ਭਰੇ ਹੈਗੇ।
ਹਾਂ, ਭਰ ਕੇ ਕਰਨਾ। ਮੈਂ ਲਿਆ ਕੇ ਦਿੰਦੀ ਆ ਮੈਂ ਕਾਪੀ, ਫੜਾ ਦਿੰਦੀ ਆ ਮੈਂ ਤਾਂ ਕਾਪੀ ਆਪੇ ਦਵਾ ਲਿਆ।
ਫੜਾ ਦੇ, ਫੜਾ ਦੇ, ਫੜਾ ਦੇ।
ਉੱਥੇ ਹੀ ਬਹਿ ਗਈ ਜਾ ਕੇ, ਘੰਟਾ ਹੋ ਗਿਆ ਹਜੇ ਕਾਪੀ ਲੈ ਕੇ ਨਹੀਂ ਆਈ। ਉਹ ਲਿਆ ਕਾਪੀ,
ਲੈ ਫੜ, ਕੀ ਅੱਗ ਮਚਾਈ ਆ ਗਈ। ਲੈ
ਫਿਰ ਟਾਈਮ ਟੱਪ ਜਾਂਦਾ ਹੈਗਾ, ਲੇਟ ਹੋ ਜਾਂਗੇ।
ਲੇਟ ਹੋਣ ਨੂੰ ਆ ਗੱਡੀ ਚੜਨਾ ਆ ਕੇ ਪੈਣਾ ਹੀ ਆ, ਮੰਜੀ ਤੋੜਨੇ ਆ।
ਮੰਜਾ ਤੋੜਨੇ ਆ, ਗਾਹਾਂ ਪਤਾ ਲੱਗਦਾ ਨਾ ਜਦੋਂ ਬੈਂਕ ਜਾਂਦੇ ਆ।
ਆਹ ਬੈਂਕ 'ਚ ਜਾਂਦੇ ਆ। ਜੇ ਤੈਨੂੰ ਕੰਮ ਆ ਮੈਂ ਦਵਾ ਲਿਆਉਣੀ ਆ।
ਰਹਿਣ ਦੇ, ਮੈਂ ਆਪੇ ਦਵਾ ਲਿਆਉਂਗਾ। ਅੱਗੇ ਤੂੰ ਕਿੰਨੇ ਵਾਰੀ ਦਵਾ ਕੇ ਲਿਆਈ, ਉਹਦੇ ਕੋਲੇ ਪੈਸਾ ਨਹੀਂ ਛੱਡਦੀਆਂ ਤੁਸੀਂ।
ਪੈਸਾ ਛੱਡਣ ਨੂੰ ਅਸੀਂ ਕੀ ਕਰਨਾ, ਕਹੀਂ ਕੋਈ ਜਵਾਕਾਂ ਦੀ ਚੀਜ਼ ਲਿਆ ਦਿੰਦੇ ਆ।
ਲਿਆ ਤਾਂ ਦਿੰਦੇ ਹੋ, ਜੇ ਉਹਦੇ ਕੋਲੇ ਰਹਿਣਗੇ 2 ਰੁਪਏ ਬੁੜੀ ਕੋਲੇ, ਉਹਦੇ ਹੌਸਲੇ ਨਾਲ ਉਹ ਤੁਰੀ ਫਿਰੂਗੀ।
ਮੈਂ ਤਾਂ ਆਈ ਆਈ ਸੀ ਵੀ ਚੱਲ ਜੇ ਤੈਨੂੰ ਕੋਈ ਕੰਮ ਧੰਦਾ ਤਾਂ ਅਸੀਂ ਲਿਆ ਦਿੰਦੇ ਆ, ਮੈਂ ਵਗ ਜਾਂਦੀ ਆ ਨਾਲ।
ਕੰਮ ਮੈਂ ਆ ਕੇ ਕਰ ਲੂੰਗਾ। ਗੌਰ ਰੱਖਿਆ ਕਰੋ ਮਾੜੀ ਮੋਟੀ ਬੁੜੀ ਦੀ, ਜੇ ਕੁਝ ਹੋ ਗਿਆ ਬੁੜੀ ਨੂੰ ਦੇਖ ਲਓ, ਫਿਰ ਮੈਂ ਘਰੋਂ ਕੱਢ ਦੂੰ ਗੁੱਤਨੀਆਂ ਫੜ ਕੇ।
ਅੱਛਾ, ਹੁਣ ਤੂੰ ਸਾਨੂੰ ਘਰੋਂ ਵੀ ਕੱਢ ਦੇਗਾ? ਆਏ ਅਸੀਂ ਕਿਹੜਾ ਉਹਨੂੰ ਕੋਈ ਜਾਣ ਕੇ ਪਾਇਆ ਗਾ, ਹੁਣ ਮਾੜਾ ਮੋਟੀ ਵੱਜੀ।
ਹੋਰ ਜਦੋਂ ਸਾਂਭਦੀਆਂ ਨਹੀਂ, ਦਵਾਈ ਬੂਟੀ ਨਹੀਂ ਦਵਾਉਂਦੀਆਂ, ਚੱਕਦੀਆਂ ਨਹੀਂ, ਬਾਹਰ ਅੰਦਰ ਨਹੀਂ ਕਰਨੀ।
ਮੈਨੂੰ ਨਾ ਕਹਿ ਬਾਈ ਵੱਧ ਘੱਟ ਜੇ, ਤੂੰ ਹੈ ਇਹਨੂੰ ਕਹਿ ਲਾ ਆਪਦੇ ਵਾਲੀ ਨੂੰ। ਮੈਂ ਤਾਂ ਬਥੇਰਾ ਸਾਂਭਦੀ ਹਾਂ, ਹੁਣ ਜੇ ਹੋਰ ਕੀ ਮੈਂ ਕਰੀ ਆ।
ਹੱਕ ਤਾਂ ਤੇਰਾ ਵੀ ਹੈ ਭਾਈ, ਹੁਣ ਤੂੰ ਵੀ ਘਰ 'ਚ ਹੀ ਰਹਿੰਦੀ ਹੈ, ਤੂੰ ਕਿਹੜਾ ਬਾਹਰ ਰਹਿੰਦੀ ਹੈ।
ਮੈਂ ਸਾਂਭਦੀ ਆ ਬਾਈ, ਜਿੰਨਾ ਕੁ ਹੁੰਦਾ ਮੈਂ ਸਾਂਭਦੀ ਆ ਉਹਨਾਂ ਕੁ।
ਮੈਨੂੰ ਪਤਾ ਸਾਰਿਆਂ ਦਾ, ਸਾਂਭਣ ਵਾਲਿਆਂ ਦਾ।
ਹਾਂ, ਸਾਰਾ ਸਾਂਭਦੇ ਆ, ਹੁਣ ਘਰ ਦਾ ਕੰਮ ਵੀ ਕਰਨਾ ਸਾਰਾ ਦਿਨ, ਬੁੜੀ ਦਾ ਉੱਥੇ ਤਾਂ ਨਹੀਂ ਰਹਿਣਾ।
ਇਹ ਤਾਂ ਕਹਿੰਦੇ ਸਾਰਾ ਦਿਨ ਸਾਡੀ ਬੁੜੀ ਦੇ ਕੋਲੇ ਲੱਗੇ ਰਹੋ ਦੋਨੇ ਜਾਣੀਆਂ।
ਜਦੋਂ ਤੁਹਾਨੂੰ ਫੋਨ ਆ ਜਾਂਦਾ ਪੇਕਿਆਂ ਤੋਂ, ਮਾਂ ਢਿੱਲੀ ਹੈ, ਪਿਓ ਢਿੱਲਾ, ਉਦੋਂ ਤੁਸੀਂ ਕਿਵੇਂ ਉੱਡੀਆਂ ਜਾਂਦੇ ਹੋ?
ਕੰਮ ਨਾ ਆ ਜਾਣੀ ਆ ਬਾਈ, ਫਿਰ ਇਹਨੂੰ ਕਿਹੜਾ ਸਾਂਭਦੇ ਨਹੀਂ ਹੈਗੇ, ਇਹਨੂੰ ਵੀ ਮਾਮਾ ਵਾਂਗੂ ਹੀ ਸਮਝਦੇ ਆਂਗਾ, ਇਹ ਨਹੀਂ ਸਮਝਦੀ ਸਾਨੂੰ ਕੁਛ।
ਹਾਂ, ਵਧੀਆ ਸਾਂਭਦੇ ਆੜਿਆ ਤਾਂ ਉਹੀ ਥੋੜੇ ਜਿਹੇ ਹੁਣ ਆਇਆ ਬਸ ਵੀ 2 ਰੁਪਏ ਪਿਲਸਣ ਦੇ ਦਵਾ ਕੇ ਲਿਆਉਣੇ ਆ, ਬੁੜੀ ਦੇ ਭਰ ਉਂਗਲਾਂ।
ਮੈਨੂੰ ਤਾਂ ਕੋਈ ਝਾਕ ਨਹੀਂ ਪਿਲਸਣ ਦੀ।
ਹਾਂ, ਆਪਾਂ ਨੇ ਕਿਹੜਾ ਪਿਲਸਣ ਉਹ ਕਰਨੀ ਆ।
ਉਹ ਪਿਲਸਣ ਕਿਹੜਾ ਉਹਦੀ ਹਜ਼ਾਰ ਲੱਖ 2 ਲੱਖ ਹੈ, ਪਰ 2000 ਰੁਪਈਆ ਸਾਰਾ।
2000 ਹੀ ਆਪਾਂ ਨੂੰ ਤਾਂ ਤਾਂ ਕਹਿਣਾ ਵੀ ਅਸੀਂ ਲਿਆਉਣੇ, ਲਿਆਓ, ਸਾਨੂੰ ਕੋਈ ਡਿੱਕਾ ਨਹੀਂ ਹੈਗਾ ਪਿਲਸਣ ਦਾ।
ਉਹ ਮੈਂ ਦਵਾਈ ਦਾ ਮਾਰਾ ਜਾਂਦਾ, ਦਵਾਈ ਵੀ ਦਵਾਉਣੀ ਹੈ,
ਦਵਾ ਲਿਆ ਫਿਰ, ਅਸੀਂ ਕੀ ਕਹਿੰਦੇ ਆ, ਜੇ ਦਵਾ ਲਿਆ।
ਦਵਾ ਕੇ ਲਿਆਉਂਗੀ ਫਿਰ, ਹੋਰ ਕੀ ਕਰੂੰਗਾ ਹੁਣ। ਤੁਸੀਂ ਤਾਂ ਮੈਨੂੰ ਦੱਸਿਆ ਵੀ ਨਹੀਂ ਕੱਲ੍ਹ ਦਾ ਨਹੀਂ ਵੀ ਐਂ ਕਰਕੇ bebe ਡਿੱਗ ਪਈ, ਉਹਦੇ ਸੱਟ ਵੱਜੀ, ਦੱਸਿਆ ਵੀ ਨਹੀਂ।
ਦੱਸਣ ਨੂੰ ਕਿਹੜਾ ਬਾਹਲੀ ਸੱਟ ਆ ਉਹਦੇ, ਕਿਹੜੇ ਵੇਲੇ ਹੋਵੇ ਗਾਹ ਪਾਏ ਨੂੰ ਤੈਨੂੰ ਸੱਟ ਸੱਟ ਸੱਟ, ਮਾੜੀ ਜਿਹੀ ਸੱਟ ਆ, ਮਾੜਾ ਜਿਹਾ ਨਾਲ ਊਂ ਪੜੇਥਣ ਲਾ ਦਿੰਦੇ ਨੇ।
ਤੁਰ ਕੇ ਤਾਂ ਮਸਾਂ ਆਈ ਹੈ ਉਹ ਬਾਹਰ।
ਆਏ ਤਾਂ ਉਹ ਢੰਗਣਾ ਪਹਿਲੇ ਦਿਨੋਂ, ਅੱਗੇ ਕਿਹੜਾ ਸਾਡੇ ਨਾਲ ਲੜਦੀ ਨਹੀਂ ਹੈਗੀ, ਹੁਣ ਤਾਂ ਡਿੱਗੀ ਐ। ਉਹਦਾ ਅੱਗੇ ਵੀ ਕਹਿੰਦੀ ਹੁੰਦੀ ਐ ਮੈਥੋਂ ਤੁਰੀ ਦਾ ਨਹੀਂ ਆਏ ਆ ਬਾਹਰ, ਜਦੋਂ ਲੋਕਾਂ ਦੇ ਘਰਾਂ 'ਚ ਜਾਂਦੀ ਐ ਚੁਗਲੀਆਂ ਕਰਨ, ਉਦੋਂ ਕਿਵੇਂ ਵਗ ਜਾਂਦੀ
ਆ ਹੁਣ ਦੇਖ ਲਈ ਚਾਚੀ ਕੋਲੇ ਮਿੰਟ ਚ ਵੱਜੂਗੀ।
ਉਹ ਤੋਰੇ ਫੇਰੇ ਦੀ ਮਾਰੀ ਵਗ ਜਾਂਦੀ ਆ ਉਹ।
ਆ ਉਹਦੀ ਵੱਜੂ। ਅੱਛਾ, ਵਗ ਜਾਂਦੀ ਆ ਤੋਰ। ਉਹ ਫਿਰ ਮਾਂ ਐ ਭੈਣੇ ਇਹਨਾਂ ਦੀ, ਤਾਂ ਮੇਰ ਕਰਾਉਂਦੇ ਵੀਰਾਂ ਉਹਦੀ ਤਾਂ, ਆਪਣੀ ਕਿਹਨੇ ਕਰਾਉਣੀ, ਆਪਾਂ ਬਗਾਨੀਆਂ। ਮਾਂ ਇਹਨਾਂ ਦੀ ਉਹ ਤਾਂ ਉਹਦੀ ਮੇਰ ਕਰਦੇ ਆ।
ਸਾਲ 2 ਸਾਲ ਆ, ਹੁਣ ਬੜਾ ਚਿਰ ਨਹੀਂ ਕੱਟਦੀ bebe, ਕਰ ਲਓ ਸੇਵਾ ਜੇ ਹੁੰਦੀ ਹੈ। ਜੇ ਕੁਝ ਹੋ ਗਿਆ ਮੁੜ ਕੇ ਸੱਥ 'ਚ ਮੂੰਹ ਦਿਖਾਉਣ ਜੋਗੇ ਰਹਿਣਾ, ਸੱਥਾਂ 'ਚ ਗੱਲਾਂ ਕਰਦੇ ਨੇ ਲੋਕ।
ਅਸੀਂ ਤਾਂ ਸਾਂਭੀ ਜਾਂਦੇ ਜਿਹੇ ਜੀ ਸਮਝੀ ਆ, ਹੋਰ ਕਿਵੇਂ ਸਾਂਭੀਏ।
ਸਾਮੀ ਤਾਂ ਜਾਂਦੇ ਹੋ, ਮਾੜੀ ਜਿਹੀ ਗੌਰ ਰੱਖਿਆ ਕਰੋ ਨਾ।
ਆ ਲੈ bebe ਕਾਪੀ। ਮੈਂ ਉਧਰ ਦੇ ਘਰੋਂ ਮੋਟਰਸਾਈਕਲ ਕੱਢਾਂ, ਫਿਰ ਚੱਲੀਏ ਦਵਾਈ ਲੈਣ।
ਤੇਰਾ ਮੈਨੂੰ ਤਾਂ ਬਾਹਰ ਤਾਂ ਤੇ ਮੋਟਰਸਾਈਕਲ ਤੇ ਜਾਏ ਚੜਿਆ ਹੀ ਨਹੀਂ ਜਾਣਾ ਮੈਥੋਂ।
ਉਹ ਕਿਹੜਾ ਅੱਡੇ ਤੇ ਬਾਗ ਚੱਲ, ਫਿਰ ਬੱਸ ਤੇ ਚੜ ਜਾਂਗੇ ਉੱਥੋਂ।
ਹੈਂ?
ਫਿਰ ਬੱਸ ਤੇ ਚੜ ਜਾਂਗੇ, ਕਿਹੜਾ ਅੱਡੇ ਤੇ ਲੈ ਚੱਲਦੇ ਆ।
ਦੇਖ ਲਾ ਹੈਂ ਕਰਦਾ ਫਿਰ।
ਹੋਰ
ਚੱਲ ਗਏ।
ਆ ਜਾ, ਮੈਂ ਲਿਆਉਣਾ ਮੋਟਰਸਾਈਕਲ।
ਲਿਆ ਫਿਰ। ਹਾਏ ਹਾਏ, ਤੁਰਿਆ ਕਿਹੜਾ ਜਾਂਦਾ ਹੈ।
ਮੈਂ ਤਾਂ ਇਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਮਾਂ ਦੀ ਸੇਵਾ ਰੱਖਿਆ ਕਰੋ, ਜਿਹੜੇ ਲੋਕ ਸਾਂਭਦੇ ਨੇ ਉਹਨਾਂ ਦੀਆਂ ਗੱਲਾਂ ਹੁੰਦੀਆਂ ਸੱਸਾਂ 'ਚ।
ਹਾਂ, ਕਾਹਨੂੰ ਇਹਨਾਂ ਦੇ ਨਹੀਂ ਵੜਦੀ ਖੁੱਡੇ 'ਚ, ਨਾ ਤਾਂ ਮਸੇ ਵੜਦੀ ਐ।
ਬਥੇਰਾ।
ਇੰਨੀਆਂ ਇਹ ਵਾੜ ਲਾਂਗਾ ਹੁਣ ਫਿਰ ਆਈ ਨਾ ਕਰਨ, ਕਿਉਂ ਕਰਨ ਮੇਰੇ ਨਾਲ ਇਹ?
ਤੂੰ ਇੱਥੇ ਖੜ ਜਾ, ਮੈਂ ਲਿਆਉਣਾ ਮੋਟਰਸਾਈਕਲ।
ਲਿਆ ਵਾ ਤਾਂ ਖੜਾ ਨਹੀਂ ਜਾਂਦਾ ਬਾਹਲਾ।
ਲੀੜੇ ਜੇ ਪਾਏ ਸੀ ਸੁੱਕਣੇ ਵੀਰਾ?
ਹਾਂ ਪਾਈ ਲੀੜੇ ਤਾਂ ਸਾਰੇ ਪਾ ਤੇ ਸੁੱਕਣ।
ਸ਼ਾਂਤੀ ਜੀ ਆ ਗਈ, ਮੈਂ ਕਿਹਾ ਲੈ ਕੇ ਉਹਨੂੰ ਤਾਂ ਵਗ ਗਿਆ, ਉੱਜੜ ਗਿਆ ਵਧੀਆ।
ਹੋਰ
ਉਹ ਸੱਚੀ ਸਾਰਾ ਦਿਨ ਤਪਾਈ ਜਾਂਦੀ ਆਪਾਂ ਨੂੰ, ਕਦੇ ਆਖੂ ਪਾਣੀ ਫੜਾ ਦਿਓ, ਕਦੇ ਆਖੂ ਚਾਹ ਫੜਾ ਦਿਓ, ਨਾਲੇ ਆਖੂ ਕਦੋਂ ਫੜਾਉਣੀ, ਐਂ ਵੀ ਕਹਿੰਦੀ ਆ ਨਾਲ।
ਨਾਲ ਖਾਈ ਜਾਂਦੀ ਆ, ਨਾਲੇ ਪੀ ਜਾਂਦੀ ਹੈਗੀ।
ਹੋਰ ਸੱਚੀ ਬਾਹਲਾ ਫਿੱਟ ਕਰਦੀ ਆ, ਪਤਾ ਨੀ ਕਿੱਦੇ ਮਰੂ ਮਗਰੋਂ ਲਹੂ, ਤਪਾ ਹੀ ਦਿੱਤੇ ਨੇ ਤਾਂ।
ਗਿਆ ਬਾਈ ਦਵਾਉਣ ਦਵਾਈ ਹੁਣ।
ਆਹੋ ਪਿਲਸਣ ਲਿਆਊਗਾ ਹੋਰ ਹੁਣ ਤਾਂ।
ਪਲਸਣ ਲਿਆਊਗਾ।
ਕਿਵੇਂ ਕਿਹਦੀਆਂ ਚੁਗਲੀਆਂ ਕਰੀ ਜਾਂਦੀ ਹੋ?
ਕਿਸੇ ਦੀਆਂ ਨੀ ਚਾਚੀ, ਇਸ ਤਾਂ ਊਂ ਗੱਲਾਂ ਹੀ ਕਰੀ ਜਾਂਦੀਆਂ।
ਬਹਿ ਜਾ।
ਲੱਗਦਾ ਤਾਂ ਹੀ ਹੈ ਮੈਨੂੰ।
ਨਾ ਨਾ, ਚੁਗਲੀਆਂ ਤਾਂ ਕਾਹਦੀਆਂ ਕਰਦੇ ਆ।
ਹਾਂ ਤੁਹਾਡੀ bebe.
ਉਹ ਤਾਂ bebe ਨੂੰ ਤਾਂ ਪਿਲਸਣ ਦਵਾਉਣ ਕੇ ਲੈ ਕੇ ਗਿਆ ਗੁਰੂ ਦੇ ਪਾਪਾ।
ਅੱਛਾ,
ਹਾਂ, ਉਹ ਕਹਿੰਦਾ ਮੈਂ ਦਵਾ ਕੇ ਲਿਆਉਣਾ ਅੱਜ ਮੇਰੀ bebe ਨੂੰ ਪਿਲਸਣ। ਅਸੀਂ ਆਖਿਆ ਦਵਾ ਲਿਆ ਭਾਈ, ਸਾਨੂੰ ਕੀ ਹੈ।
ਤੇ ਉਹ ਤਾਂ ਸੱਟ ਵੱਜੀ ਸੀ, ਠੀਕ ਆ ਸੱਟ?
ਠੀਕ ਆ ਸੱਟ ਤਾਂ ਮਾੜੀ ਮੋਟੀ ਜੀ ਸੀਗੀ, ਇੰਨੀ ਤਾਂ ਕਾਹਨੂੰ ਸੀ ਸੱਟ।
ਅੱਛਾ
ਹਾਂ, ਉਹ ਕੱਚਾ ਥਾਂ ਸੀ ਕਿਹੜਾ ਵੀ ਐ ਭੱਜੀ ਜਾਂਦੀ ਡਿੱਗੀ ਐ, ਮਾੜੀ ਮੋਟੀ ਜੀ ਸੱਟ ਹੀ ਸੀ।
ਅੱਛਾ,
ਹਾਂ, ਇੰਨੀ ਤਾਂ ਹੈ ਹੀ ਨਹੀਂ ਸੀ ਸੱਟ।
ਮੈਂ ਕੀ ਵਾਹਵਾ ਵੱਜੀ ਵੇ, ਦਵਾਈ ਵੀ ਦਵਾਉਣ ਵਗ ਗਿਆ ਹੋਵੇ।
ਨਾ ਨਾ, ਦਵਾਈ ਵੀ ਦਵਾ ਲਿਆਊਗਾ ਹੁਣ ਤਾਂ, ਫਿਰ ਇੱਕ ਅੱਧੀ ਗੋਲੀ ਪੂੜੀ ਤਾਂ ਦਵਾ ਕੇ ਲਿਆਊਗਾ ਜਦੋਂ ਲੈ ਗਿਆ।
ਹਾਂ ਹਾਂ, ਅੱਗੇ ਤਾਂ ਤੂੰ ਜਾਂਦੀ ਹੁੰਦੀ ਸੀ।
ਹਾਂ,
ਮੈਂ ਕਿਹਾ,
ਫਿਰ ਮੈਂ ਲੈ ਕੇ ਨਹੀਂ ਗਏ ਚਾਚੀ ਐਤਕੀ।
ਕੀ ਕਹਿੰਦਾ?
ਕਹਿੰਦਾ ਮੈਂ ਹੀ ਲੈ ਕੇ ਜਾਊਂਗਾ ਮੇਰੀ ਮਾਂ ਨੂੰ।
ਅੱਛਾ ਹਾਂ,
ਹਾਂ, ਮੈਂ ਕਿਹਾ ਚੱਲ ਭਾਈ ਤੂੰ ਲੈ ਜਾ, ਸਾਨੂੰ ਤਾਂ ਕੀ ਹੈ ਨਾ ਵੀ।
ਚੱਲ ਜਾਣਾ ਹੀ ਆ ਭਾਈ, ਉਹ ਵੀ ਪੁੱਤ ਆ ਉਹਦਾ।
ਹਾਂ, ਲੈ ਕੇ ਨਹੀਂ ਗਿਆ। ਮੈਂ ਤਾਂ ਆਖਿਆ ਸੀ, ਮੈਂ ਕਿਹਾ ਮੈਂ ਵਗ ਜਾਂਦੀ ਹਾਂ, ਚੱਲ ਤੂੰ ਵੀ ਖੇਤ ਬੰਨੇ ਜਾਣਾ ਹੋ।
ਹਾਂ,
ਕਹਿੰਦਾ ਨਹੀਂ, ਮੈਂ ਹੀ ਦਵਾ ਲਿਆਉਂਗਾ। ਕਿਹਾ ਹੋਊਗਾ ਮੇਰੇ bebe ਨੇ ਫਿਰ ਵੀ ਮੈਂ ਇਹਨੂੰ ਤੂੰ ਲੈ ਕੇ ਚੱਲ ਐਤਕੀ।
ਚੱਲ ਕੋਈ ਨੀ, ਉਹਦੀ ਮਾਂ ਐ, ਫਿਰ ਹੱਕ ਹੀ ਬਣਦਾ ਹੈ।
ਹਾਂ ਵੀਰੇ, ਚਾਹ ਕਰ ਲਿਆ ਨੀ ਚਾਚੀ ਨੂੰ ਘੁੱਟ?
ਨਾ ਬਸ ਚਾਹ ਤਾਂ ਮੈਂ ਪੀ ਕੇ ਆਈ ਆ।
ਬਣਾ ਲੈਣੀ ਚਾਹ।
ਨਾ ਪੀਣੀ ਨੀ, ਨਾ ਨਾ ਤੇਜ਼ਾਬ ਜਿਹਾ ਬਣਿਆ ਪਿਆ ਵਾਲਾ।
ਬਣਾ ਲੈਂਦੇ ਆ ਘੁੱਟ।
ਹਾਂ, ਮੈਂ ਤਾਂ ਬਸ ਖੜੀ ਖੜੀ ਹੁਣੀ ਆ ਗਈ, ਮੈਂ ਕਿਹਾ ਪਤਾ ਲਿਆਵਾਂ।
ਇੱਧਰ ਹੀ ਆਏ ਸੀ?
ਹਾਂ, ਮੈਂ ਕਿਹਾ ਸੱਟ ਖਾ ਲਈ ਉਹਨੇ ਕੱਲ, ਤਾਂ ਆ ਗਈ ਮੈਂ ਪਤਾ ਲਿਆਵਾਂ।
ਨਾ ਠੀਕ ਆ ਚਾਚੀ ਸੱਟ ਤੋਂ ਤਾਂ।
ਅੱਛਾ, ਚੱਲ ਫਿਰ ਮੈਂ ਆਈ ਤੋਂ ਆਉਂਗੀ।
ਹਾਂ ਹਾਂ, ਬਸ ਹੁਣ ਆ ਜਾਣਗੇ, ਹੋ ਗਿਆ ਉਹਨਾਂ ਨੂੰ 2 ਘੰਟੇ ਗਿਆ ਨੂੰ।
ਠੀਕ ਆ।
ਆਉਣ ਵਾਲੇ ਹੀ ਹੋਣੇ।
ਹਾਂ।
ਵਿੜਕ ਲੈਣ ਆਈ ਸੀ, ਇਹਨੂੰ ਦੇਖੇ ਹੋਣਗੇ ਜਾਂਦੇ ਮਾਂ ਪੁੱਤ।
ਜਾਂਦੇ ਦੇਖੇ ਹੋਣੇ ਤਾਂ ਹੀ ਭੇਤ ਲੈਂਦੀ ਆ।
ਹਾਂ, ਇਹਨੂੰ ਤਾਂ ਕਹਿੰਦੀ ਸੀ ਕਿ ਐਤਕੀ ਤੂੰ ਨਹੀਂ ਗਈ, ਐਂ ਵੀ ਵਹਿਬਤਾਂ ਕਰਕੇ ਗਈ ਐ। ਫਿਰ ਉਹਨੂੰ ਵੀ ਲਾ ਕੇ ਜਾਊਗੀ ਲਾ ਸਲਾਈਆਂ, ਕਹਿੰਦੀ ਫੇਰ ਆਊਂਗੀ ਜਦੋਂ ਆ ਗਈ ਘਰੇ ਉਦੋਂ ਆਊਂਗੀ ਕਹਿੰਦੀ। ਫਿਰ ਉਹਨੂੰ ਪੁੱਛ ਕੇ ਵੀ ਜਾਊਗੀ।
ਪੁੱਛਣਾ ਉਹ ਵੀ।
ਹਾਂ, ਉਹ ਆਖੂਗੀ ਦੱਸਿਆ ਨਹੀਂ ਮੇਰੇ ਮੁੰਡੇ ਨੂੰ ਤਾਂ ਵੀ ਮੇਰੇ ਸੱਟ ਵੱਜੀ, ਐਂ ਵੀ ਦੱਸੂਗੀ ਉਹਨੂੰ।
ਅੱਗੇ ਅੱਗੇ ਤਾਂ ਚੱਲ ਦਵਾ ਲਿਆਉਂਦੇ ਸੀਗੇ, ਮਹੀਨੇ ਸੂਟ ਵੀ ਲੈ ਲੈਂਦੇ ਸੀਗੇ ਇੱਕ, ਇਹ ਸੂਟ ਤੋਂ ਵੀ ਗਈਆਂ।
ਨਹੀਂ ਹੋਰ ਇੱਕ ਇੱਕ ਸੂਟ ਬਣ ਜਾਂਦੇ। ਬੇਵਾ ਤੂੰ ਵੀ ਨਹੀਂ ਘੱਟ, ਮੈਂ ਤੈਨੂੰ ਗੋਲ ਮਾਰਿਆ ਜਦੋਂ ਡਿੱਗੀ, ਆ ਜਾ ਮੈਂ ਕਿਹਾ, ਤੂੰ ਤਾਂ ਹੱਥ ਮਾਰਤਾ ਮੈਨੂੰ ਨਹੀਂ ਪਤਾ ਕਹਿੰਦੀ।
ਮੈਨੂੰ ਤਾਂ ਗੁੱਸਾ ਆ ਗਿਆ ਜਦੋਂ ਚਾਚੀ ਨੂੰ ਐਂ ਕਹੀ ਗਈ ਹੈ ਵੀ ਵੀਰਾ ਭੈੜੀ ਹੈ, ਵੀਰਾ ਐਂ ਕਹਿੰਦੀ ਹੈ, ਕੰਮ ਉਹ ਕਰਦੀ ਹੈ, ਮੈਨੂੰ ਕੁਛ ਪਾਣੀ ਦੇ ਗਲਾਸ ਨਹੀਂ ਫੜਾਉਂਦੀ।
ਵਧੀਆ ਆਪਾਂ ਤਾਂ ਪੰਜੀ ਨਹੀਂ ਛੱਡ ਦੇਣਾ ਸੀ ਉਹਦੇ ਕੋਲੇ, ਤੇ ਹੁਣ ਉਹ ਜਮਾ ਨਹੀਂ ਉਹਨੇ ਆਪਾਂ ਨੂੰ ਪੈਸਾ ਦੇਣਾ, ਸਾਰੇ ਉਹਦੀ ਜੇਬ 'ਚ ਰੱਖੂਗੀ।
ਬਥੇਰਾ ਬੜਿਆ ਲਾਂਗੇ,
ਐਵੇਂ ਲੱਗਦਾ ਉਹ ਤਿੱਖੀ ਕਰਕੇ ਲਿਆਊਗਾ ਜਿਹੜਾ ਲੈ ਕੇ ਗਿਆ ਗਾ।
ਬੜਿਆ ਲਾਂਗੇ ਕੋਈ ਨੀ। ਓ ਬਾਈ ਤਾਂ ਰੁੱਖਾ ਮੈਨੂੰ ਵੀ ਬੋਲਿਆ, ਉਹਦਾ ਐ ਹੱਕ ਤਾਂ ਨਹੀਂ ਸੀ ਮੈਨੂੰ ਐ ਬੋਲਦਾ ਸੀਗਾ।
ਹਾਂ, ਉਹੀ ਤਾਂ, ਉਹ ਖਬਰਾਂ ਕਿੰਨੀਆਂ ਕੁ ਪੱਤੀਆਂ ਪੜਾਈਆਂ ਸੀ ਉਹਨੇ। ਗਲਤੀ ਤਾਂ ਖੈਰ ਤੇਰੀ ਵੀ ਹੈਗੀ ਆ ਥੋੜੀ ਜਿਹੀ, ਜੇ ਤੂੰ ਮੇਰੇ ਨਾਲ ਚਕਾ ਦਿੰਦੀ ਫਿਰ ਉਹ ਐਂ ਕਹਿੰਦੀ ਵੀ ਦੋਨਾਂ ਨੇ ਚੱਕ ਕੇ ਮੈਨੂੰ ਮੰਜੇ ਤੇ ਪਾਤਾ।
ਹੂੰ।
ਤੇ ਮੈਂ ਤੈਨੂੰ ਤੜਕੇ ਵੀ ਕਿਹਾ ਸੀ, ਮੈਂ ਕਿਹਾ bebe ਨੂੰ ਪੁੱਛ ਲੈ ਨੀ ਚਾਹ ਪਾਣੀ ਫੜਾਇਆ, ਤੂੰ ਕਹਿੰਦੀ ਆ ਕਿ ਪਈ ਰਹਿਣ ਦੇ।
ਪਈ ਸੀ ਫਿਰ ਮੈਂ ਪਈ ਰਹਿਣ ਦੇ।
ਹਾਂ, ਤੂੰ ਵੀ ਨੀ ਗੌਰ ਕਰਦੀ।
ਜੇ ਕੇਰਾਂ ਠਾ ਦੀ ਫਿਰ ਬਿੰਦੇ ਬਿੰਦੇ ਕਹੀ ਜਾਂਦੀ ਆ, ਪਾਣੀ ਦੇ ਦੋ, ਚਾਹ ਦੇ ਦੋ, ਸਿਰ ਲੈ ਲੈਂਦੀ ਆ ਫਿਰ ਤਾਂ ਹੈ।
ਨਹੀਂ ਗੌਰ ਤੂੰ ਵੀ ਨੀ ਕਰਦੀ ਵੀਰਾ, ਦੇਖੀ ਆ ਮੈਂ ਵੀ ਤੈਨੂੰ ਵੀ ਕਹਿ ਕੇ।
ਬਥੇਰੀ ਗੌਰ ਹੁਣ ਤੂੰ ਕਰ ਲਿਆ ਕਰ ਗੌਰ, ਮੈਂ ਤਾਂ ਕਰ ਲਈ ਜਿੰਨੀ ਕਰਨੀ।
ਹਾਂ,
ਤੂੰ ਜਮਾ ਰਹੀ
ਆ ਜਾ ਮੈਂ ਬੋਚ ਕੇ ਆ ਜਾ।
ਧੁੱਪੇ ਤਾਂ ਵੀ ਆਰਾਮਦਾਰੀ ਹੁੰਦੀ ਹੈ।
ਆ ਧੁੱਪੀ ਆ ਮੰਜਾ ਇੱਥੇ ਦੀ ਬਹਿ ਜੀ।
ਹਾਂ, ਹੁਣ ਬਾਹਰ ਠੰਡ ਹੈ।
ਹਾਂ ਕੁਰਸੀ ਚੱਕ ਦੇ, ਬਹਿ ਜਾ।
ਕਾਪੀ ਤੇਰੇ ਕੋਲੇ ਹੈ ਨਾ?
ਹਾਂ ਕਾਪੀ ਆ ਸੇ ਮੇਰੇ।
ਸਾਂਭਦੀ ਇਹਨੂੰ ਕਾਪੀ ਨੂੰ ਆਪੀ। ਨਹੀਂ ਸਾਂਭਦੀ ਤੂੰ ਆਪ ਹੀ, ਮੇਰਾ ਤੇ ਦਿਮਾਗ ਇਹੋ ਜਿਹੀ ਹੈ।
ਹਾਂ ਮੈਂ ਰੱਖ ਦੂੰਗਾ ਜੀ।
ਔਰ
ਤੇ ਆਏ bebe ਪਿਲਸਣਾ
ਹਾਂ ਲਿਆਂਦੀ ਭਾਈ।
ਲਿਆਏ ਪਿਲਸਣ ਕਿਹੜੀ, ਇਹਦਾ ਬਲੱਡ ਵਧਿਆ ਪਿਆ, ਸ਼ੂਗਰ ਇਹਨੂੰ ਹੈਗਾ। ਮਾੜਾ ਮੋਟਾ ਤੁਸੀਂ ਖਿਆਲ ਰੱਖਿਆ ਕਰੋ, ਇਹਨੂੰ ਮਿੱਠੀ ਚੀਜ਼ ਕੋਈ ਨਹੀਂ ਦੇਣੀ ਹੁਣ ਡਾਕਟਰ ਨੇ ਆਖਿਆ ਹੈਗਾ।
ਫਿਰ ਜਦੋਂ ਮੰਗ ਲੈਂਦੀ ਆਖ ਦਿੰਦੀ ਆ, ਮੈਨੂੰ ਮਿੱਠੀ ਚਾਹ ਦੇ ਦਿਓ, ਅਸੀਂ ਦੇ ਦਿੰਦੇ ਹਾਂ, ਹੁਣ ਸਾਨੂੰ ਕੀ ਪਤਾ ਗਾ।
ਨਾ ਨਾ ਹੁਣ ਇਦੂ ਬਾਅਦ ਨਾ ਦਿਓ।
ਚੱਲ
ਔਰ ਇਹਨਾਂ ਟੈਸਟ ਸਾਰੇ ਕਰਵਾਏ ਇਹਨੇ,
ਅੱਛਾ, ਬਣੇ ਨਹੀਂ bebe ਤੂੰ ਰੱਖਦੀ ਮੂੰਹ ਦਾ
ਫੇਰ ਦਵਾਈ ਦਿੱਤੀ ਇਹਨੇ। ਬਣਾਇਆ ਜਿਹਨੂੰ ਮੈंने ਕਹਿ ਖੋਆ ਕੱਢ ਕੇ ਦਿੱਤਾ ਤੁਸੀਂ ਵੀ ਮੈਂ ਉਹ ਖਾਨੀ ਆ।
ਖੋਆ ਖਾ ਲਾ ਫਿਰ, ਸਾਨੂੰ ਤਾਂ ਕੀ ਐ, ਖੋਆ ਕੱਢ ਕੇ ਦੇ ਦਾਂਗੇ।
ਆ ਚਾਹ ਹੈਗੀ।
ਨਾ ਚੱਲ ਮਾੜਾ ਮੋਟਾ ਤੂੰ ਵੀ ਰੱਖਿਆ ਕਰ।
ਚੱਲ ਹੁਣ ਫਿੱਕੀ ਪੀ ਲਿਆ ਕਰੋ, ਫਿੱਕੀ ਕਹਿ ਦੇ ਇਹਨਾਂ ਨੂੰ ਕਰਦਿਆ ਕਰਨਗੇ।
ਨਾ ਫਿੱਕੀ ਚਾਹੀਦੀ ਆ ਕਰਨੀ, ਹੁਣ ਮੈਂ ਕਹਿ ਤਾ।
ਹਾਂ
ਆਏ ਤਾਂ bebe ਤੁਰੀ ਫਿਰਦੀ ਆ, ਮਾੜਾ ਜਿਹਾ ਸੋਟੀ ਲੈ ਕੇ ਆਪ ਵੀ ਦੁੱਧ 'ਚ ਪੱਤੀ ਪਾ ਕੇ ਪੀ ਲਿਆ ਕਰੇ ਭਾਵੇਂ ਜਾ ਕੇ।
ਲੈ ਕਰਤੀ
ਕਈ ਵਾਰੀ ਸਾਡਾ ਨਹੀਂ ਟਾਈਮ ਲੱਗਦਾ,
ਹਾਂ,
ਕਰਤੀ ਇਹਨਾਂ ਨੇ ਤਾਂ।
ਕੰਮ ਧੰਦਾ ਕਰਦੀਆਂ ਫਿਰਦੀਆਂ ਹੁੰਦੀਆਂ ਸੀ।
ਫਿਰ ਉਹੀ ਤਾਂ ਗੱਲ ਹੈ, ਹੁਣ ਤੁਸੀਂ ਆਪ ਕਰਕੇ ਜਾਇਆ ਕਰੋ, ਇਹ ਕਿਹੜੀ ਆਪ ਕਿੱਥੋਂ ਕਰ ਲਿਆ ਕਰੂਗੀ, ਫਿਰ ਡਿੱਗ ਪੂਗੀ ਉੱਥੇ।
ਹਾਂ ਨਾ bebe ਕਰੇ ਜਿਹੜਾ ਕੁਛ ਕਰਨਾ, ਫੇਰ ਕਰਨ ਕਰਨ ਨਹੀਂ ਦਿੰਦੀਆਂ, ਫਿਰ ਹੱਥ ਚ ਖੋਹ ਲੈਂਦੀ ਚੀਜ਼।
ਹੂੰ।
ਇਹ ਤਾਂ ਅੱਡ ਪਤੀਲੀ ਧਰ ਕੇ ਬਹਿ ਗਈ ਉਹਦੇ, ਆਪਦੀਆਂ ਤਾਂ ਦੱਸਦੀ ਨੀ।
ਲੈ।
ਉੱਥੇ ਤਾਂ ਨੀ ਅਸੀਂ ਹਟਾਈ ਗਈ ਗੈਸ ਤੇ ਨਾ ਚਾਹ ਕਰ।
ਗੈਸ ਇਹਨੂੰ ਕਿਹੜਾ ਚਲਾਉਣਾ ਆਉਂਦਾ ਹੈਗਾ, ਦੀਂਦਾ ਨਹੀਂ ਭਾਲਦਾ ਨਹੀਂ।
ਕਰ ਦਿਆ ਕਰਾਂਗੇ, ਤੁਸੀਂ ਤਾਂ ਆਹੀ ਕੁਛ ਕਰਨਾ ਗਾ।
ਫੇਰ ਉੱਥੇ ਕੁਛ ਡੁੱਲ ਜਾਂਦਾ, ਫੇਰ ਮੈਨੂੰ ਕੱਢ ਦੇਣਗੀਆਂ ਰਸੋਈ ਚੋਂ।
ਕੋਈ ਕੱਢਦੀਆਂ ਨੀ ਹੈਗੀਆਂ bebe, ਤੂੰ ਬਾਹਰ ਤਾਂ ਛੱਡ ਦੇ।
ਫਿਰ ਹਾਂ ਤਾਂ ਹੈ ਵੀ ਜਦੋਂ ਨਿਗਾਹ ਹੈ ਨਹੀਂ।
ਵੀ ਜਦੋਂ ਹੁਣ ਨਿਗਾਹ ਨੀ ਵਾਸਤਾ ਨੀ, ਮੈਨੂੰ ਕਿਹੜਾ ਦੀਂਦਾ ਕੋਈ ਡੁੱਲੂ ਗਈ ਉੱਥੇ ਸੌ ਸਮਾਨ ਤੇ।
ਹਾਂ
ਹਾਂ,
ਕੋਈ ਨੀ, ਫੜਾ ਦਿਆ ਕਰਾਂਗੇ, ਫਿੱਕੀ ਕਰਿਆ ਕਰਾਂਗੇ ਘੁੱਟ ਕਰਕੇ।
ਦੱਸ। ਚੱਲ ਪੁੱਤ ਖੇਤ ਵਗ ਜੀ ਤੂੰ, ਹੋਰ ਵਗ ਜਾ।
ਚੱਲ ਠੀਕ ਹੈ, ਆਹ ਕਾਪੀ ਸਾਂਭ ਆਵਾਂ, ਫਿਰ ਮੈਂ ਜਾਨਾ ਖੇਤ।
ਚੰਗਾ ਵਗ ਜਾ।
ਨਾ ਬਿੰਦਰ ਕੋਲ ਨਾ ਜਾਇਆ ਮੈਂ ਬੈਠੀ ਬੈਠੀ, ਜੇ ਮੈਂ ਪਾਏਗੀ ਮੈਥੋਂ ਉੱਠਿਆ ਨੀ ਜਾਣਾ ਗਾ। ਬਲਾ ਮੇਰਾ ਜੀ ਉੱਠਿਆ ਪਿਆ ਉਹਦੇ ਕੋਲ ਜਾਣ ਨੂੰ, ਕਾਏ ਦਿਨ ਹੋ ਗਏ ਮੈਨੂੰ ਉਹ ਮਿਲੀ ਵੀ ਨੀ। ਹੌਲੀ ਹੌਲੀ ਵਗ ਜਾਂਦੀ ਤਾਂ ਗਾਲਾਂ ਦੇਣਗੀਆਂ, ਪਤਾ ਲੱਗ ਗਿਆ ਤਾਂ ਉਹਨਾਂ ਨੂੰ। ਪਿਆ ਜਾਂਦਾ ਮੰਜਾ ਵੀ ਖਾ ਜਾਂਦਾ। ਇਸ ਤਰ੍ਹਾਂ ਕਰਾ ਜਾਂਦਾ, ਢੂਈ ਦੁਖਣ ਲੱਗ ਜਾਂਦੀ ਇੱਕ ਤਾਂ, ਕੋਡਿਆਂ ਕੋਡਿਆਂ ਨੇ ਲੈ ਲਈ ਜਾਵਾਂ, ਢੂਈ ਵੀ ਰਹਿ ਗਈ। ਰਵਿੰਦਰ ਹੌਲੀ ਬੈਠੀ ਗਈ।
ਆ ਬੈਠੀ ਆ, ਤੂੰ ਕਿੱਧਰ ਜਾਂਦੀ ਐ?
ਮੈਂ ਤੇਰੇ ਕੋਲ ਹੀ ਜਾਂਦੀ ਸੀ।
ਡਿੱਗਣਾ ਪਈ।
ਨਹੀਂ ਤੇਰੇ ਕੋਲ ਹੀ ਜਾਂਦੀ ਸੀ ਮੈਂ ਤਾਂ।
ਅੱਛਾ ਲੈ ਫੜ, ਮੈਂ ਤੈਨੂੰ ਚੜਾਵਾਂ, ਸੱਟ ਨਾ ਖਾ ਰਹੀ, ਅੱਗੇ ਖਾਈ ਫਿਰਦੀ ਐ।
ਨਹੀਂ ਮੇਰਾ ਕਾਇ ਦਿਨ ਹੋ ਗਏ ਜੀ ਨੀ ਮੇਰਾ ਉੱਠਿਆ ਪਿਆ ਤੇਰੇ ਬਿਨਾਂ।
ਹਾਂ, ਤੂੰ ਵੀ ਨੀ ਟਿਕਦੀ ਭੈਣੇ, ਟਿਕ ਜਾ ਕਰ ਜੇ ਸੱਟ ਖਾ ਲੈ।
ਤੇ ਮੈਂ ਇੱਥੇ ਮੈਂ ਜਾਂਦੀ ਤੇਰੇ ਮੈਂ ਬਿੰਦਰ ਨੂੰ ਮਿਲ ਕੇ ਆਉਣੀ ਆ।
ਮੈਨੂੰ ਸੁਨੇਹਾ ਲਾ ਦਿੰਦੀ, ਮੈਂ ਆਪੇ ਆ ਜਾਂਦੀ।
ਤੇ ਮੈਂ ਕਿਹਾ ਹੁਣ ਕਾਇ ਦਿਨ ਹੋ ਗਏ ਮੈਨੂੰ ਮਿਲੀ ਨੀ।
ਅੱਛਾ, ਤੂੰ ਸੱਟ ਖਾ ਲੇਂਗੀ ਦੁਬਾਰੇ।
ਹੋਰ ਤੇ ਵੈਸੇ ਡਿੱਗ ਪਈ ਉਹ ਹਜੇ ਸੱਟ ਜੀ ਉਹ।
ਤੂੰ ਵੀ ਟਿਕ ਜਾ ਕਰ ਫਿਰ, ਤਾਈਓ ਤਾਂ ਉਹ ਤੈਨੂੰ ਲੜਦੀਆਂ ਨੇ।
ਤੇ ਮੰਜਾ ਖਾ ਜਾਂਦਾ, ਹੁਣ ਕੀ ਕਰਾਂ ਦੱਸ।
ਤੇ ਤੂੰ ਮੈਨੂੰ ਸੱਦ ਲੈਂਦੀ ਘਰੇ, ਮੈਂ ਆ ਜਾਂਦੀ।
ਤੈਨੂੰ ਫਿਰ ਹੁਣ ਕੀ ਪਤਾ ਕੌਣ ਸੁਨੇਹਾ ਲਾਉਂਦਾ, ਇਹ ਤਾਂ ਹੁਣ ਤੈਨੂੰ ਕਹਿੰਦੀਆਂ ਹੀ ਨੀ ਦੇਖ।
ਚੱਲ ਕਿਸੇ ਨੂੰ ਜਵਾਕ ਨੂੰ ਤੂੰ ਜਾਂ ਲੰਘਦੇ ਟਾਪੇ ਨੂੰ ਸੁਨੇਹਾ ਲਾ ਦਿੰਦੀ।
ਤੇ ਤਾਂ ਮੈਂ ਕਿਹਾ ਚੱਲ ਮੈਂ ਬੈਠੀ ਬੈਠੀ ਮੈਂ ਜਾ ਕੇ ਆਉਂਦੀ।
ਉਹ ਠੀਕ ਹੈ ਹੁਣ ਤੂੰ?
ਹਾਂ ਉਹ ਤਾਂ ਠੀਕ ਆਂਗੀ, ਤੇ ਊਂ ਵੀ ਟੈਸਟ ਜੇ ਸਾਰੇ ਕਰਵਾ ਲਏ ਮੁੰਡੇ ਨੇ।
ਹੂੰ।
ਇਹ ਤਾਂ ਕਿੱਥੋਂ ਕਰਵਾਉਂਦੀਆਂ ਸੀ ਜੀ ਮੈਨੂੰ ਲੈ ਕੇ ਜਾਂਦੀ।
ਹਾਂ।
ਤੇ ਇੱਕ ਤਾਂ ਸ਼ੂਗਰ ਵਾਲਾ ਹੈ, ਇੱਕ ਬਲੱਡ ਵਾਲਾ ਵਧਿਆ ਪਿਆ।
ਅੱਛਾ। ਅੱਛਾ, ਤੇ ਮਿੱਠੀ ਮੁੱਠੀ ਚਾਹ ਨਾ ਪੀਆ ਕਰ ਫਿਰ ਤੂੰ।
ਤੇ ਫਿਰ ਹੁਣ ਜੇ ਫਿੱਕੀ ਆਖਿਆ ਭਾਈ ਉਹ ਤਾਂ ਫਿੱਕੀ ਪੀ ਲਿਆ ਕਰੂੰ, ਕਰਕੇ ਦੇ ਦਿਆ ਕਰੋ।
ਹਾਂ, ਦੇ ਦਿਆ ਕਰਨਗੀਆਂ ਫਿਰ ਐਂ ਤਾਂ।
ਹਾਂ ਹੁਣ ਤਾਂ ਮੁੰਡਾ ਵੀ ਘਰ ਬਹੁਤ ਲੜ ਕੇ ਗਿਆ।
ਹਾਂ, ਮੈਂ ਗਈ ਸੀ ਤੇਰੇ ਮਗਰੋਂ ਤੇ ਬੈਠੀਆਂ ਗੱਲਾਂ ਆਈਆਂ ਤਾਂ ਕਰੀ ਜਾਂਦੀਆਂ ਸੀਗੀਆਂ ਆ ਕਿ ਮੈਂ ਕਿਹਾ ਕੁੜੇ ਕਿਹਦੀਆਂ ਚੁਗਲੀਆਂ ਕਰਦੀਆਂ, ਕਿਸੇ ਦੀਆਂ ਨੀ ਕਰਦੀਆਂ ਚਾਚੀ।
ਹਮ, ਹਮ।
ਤੇ ਔਖੀਆਂ ਹੋਈਆਂ ਬੈਠੀਆਂ ਸੀ, ਮੁੰਡਾ ਵਗ ਗਿਆ ਪਿਲਸਣ ਦਵਾਉਣ।
ਆਹੋ ਫਿਰ ਉਹ ਵੱਡੀ ਕਹਿੰਦੇ ਮੈਂ ਪੈਨਸ਼ਨ ਦਵਾ ਕੇ ਲਿਆਉਣੀ ਆ ਵੀ ਮੈਂ ਜਾਊਂਗੀ।
ਪੂਰੀਆਂ ਔਖੀਆਂ, ਹਾਂ ਵੱਡੀ ਪੂਰੀ ਔਖੀ ਹੋਈ ਬੈਠੀ ਸੀ। ਮੈਂ ਤੂੰ ਨੀ ਗਈ, ਮੈਨੂੰ ਤਾਂ ਲੈ ਕੇ ਨੀ ਗਏ, ਐਂ ਬੋਲੀ ਫਿਰ ਮੈਨੂੰ ਉਹ।
ਪੈਨਸ਼ਨ ਤਾਂ ਉੱਥੇ ਹੀ ਫੜ ਲੈਂਦੀ ਐ,
ਹਾਂ ਲੈ ਦੇਖ ਲੈ ਕੀ ਉਹ 1500 ਨਾ ਹੋ ਜਾਊਗਾ।
ਉੱਥੇ ਹੀ ਫੜ ਲੈਂਦੀ ਐ ਮੈਥੋਂ। ਫੇਰ ਤਾਂ ਪੰਜੀ ਵੀ ਨੀ ਦਿੰਦੀਆਂ ਮੈਨੂੰ ਤਾਂ।
ਦੱਸ,
ਤੇ ਹੁਣ ਮੁੰਡਾ ਕਹਿੰਦਾ ਦੇਣੇ ਨੀ ਕਹਿੰਦਾ।
ਤੂੰ ਲੈ ਕੇ ਮੁੰਡੇ ਨੂੰ ਜਾਇਆ ਕਰ।
ਜਮਾ ਲੈ ਕੇ ਜਾਇਆ ਕਰ ਇਹਨਾਂ ਨੂੰ।
ਤੇ ਹੋਰ ਹੁਣ ਬਸ ਲੜ ਕੇ ਕਹਿੰਦਾ ਮੈਂ ਹੁਣ ਜਾਣਾ ਨੀ, ਕਹਿੰਦਾ ਨਾ ਪੈਨਸ਼ਨ ਕਹਿੰਦਾ ਤੁਹਾਨੂੰ ਮਿਲਦੀ ਹੈ ਬਸ, ਮੁੜ ਕੇ ਉਹ ਨੀ।
ਲੋੜ ਹੀ ਨਹੀਂ।
ਐਂ ਕਰਕੇ ਫਿਰ ਲੜੋ ਲੜਾਈ ਚੱਲ ਉਹਨੂੰ ਦਵਾ ਲੈ।
ਅੱਜ ਉਹ ਠੀਕ ਹੋ ਗਈ, ਦੋ ਸਰ ਘਿਓ ਲਾ ਲਈ, ਮਿੱਠਾ ਨਾ ਪਾਈ, ਸ਼ੱਕਰ ਪਾ ਲਈ।
ਪਿਓ ਤਾਂ ਮੈਨੂੰ ਕਿਹੜਾ ਉਹ ਕਰ, ਹੁਣ ਤਾਂ ਬਾਹਰ ਨਾ ਸ਼ੂਗਰ ਦਾ ਹੋ ਗਿਆ, ਹੁਣ ਕਿੱਥੋਂ ਖਾਣ ਦੇਂਗੀ?
ਸ਼ੱਕਰ ਪਾ ਲਈ, ਉਹਦੇ ਨਾਲ ਕੁਛ ਨਹੀਂ ਹੁੰਦਾ ਭੈਣੇ,
ਬਸ ਮੰਗਾਉਂਗੀ ਸਮਾਨ ਲਿਆਉਂਗੀ, ਤੂੰ ਹੀ ਲਾ ਕੇ ਦੇ ਫਿਰ ਮੈਨੂੰ।
ਉਹਦੇ ਨਾਲ ਨਹੀਂ ਕੁਛ ਹੁੰਦਾ। ਹਾਂ ਕੋਈ ਨੀ, ਰਲਾ ਦੂੰ ਮੈਂ।
ਹਾਂ
ਤੇ panjri ਬਣਾ ਕੇ ਖਾ ਲਾ ਤੂੰ, ਇਹ ਤਾਂ ਕਰੀ ਜਾਣਗੀਆਂ।
ਇਹ ਤੂੰ ਹੀ ਦੇ ਮੈਨੂੰ ਲਾ ਕੇ ਲਿਆਉਂਗੀ ਮੈਂ ਕਿਉਂ ਨਾ ਇਹ ਦਵਾਈਆਂ ਲਿਆਉਂਗੀ।
ਆਹੋ ਤੇ ਮਾਰੀ ਜਾਣਗੀਆਂ।
ਮੈਂ ਬਾਵਾ ਜੀ ਹੋ ਜੂ ਫਿਰ ਮੈਂ।
ਤੇ ਹੋਰ ਤੂੰ ਸਾਲ ਦੋ ਸਾਲ ਕੱਟ ਜਾਏਂਗੀ।
ਹਾਂ ਐ ਜਿਹਾ ਹੋ ਜੂਗਾ।
ਤੇ ਹੋਰ ਕੀ ਕਰੀ ਜਾਂਦੀਆਂ ਸੀ ਹੁਣ?
ਪਤਾ ਨੀ ਉਧਰ ਹੀ ਫਿਰਦੀਆਂ ਸੀਗੀਆਂ, ਕਰਦੀਆਂ ਕੰਮ ਧੰਦਾ।
ਲੈ ਫਿੱਕੀ ਚਾਹ ਫੜਾ ਦਿੰਨੀ ਆ ਘੁੱਟ ਕਰਕੇ। ਲੈ ਫੜਾ ਦੇ ਫਿੱਕੀ ਚਾਹ ਕਰਕੇ ਇਹਨੂੰ। ਪਤਾ ਨੀ ਕਿੱਧਰ ਗਈ ਆ, ਮੰਜਾ ਦਾ ਕੱਲਾ ਵਿਹਲਾ ਪਿਆ ਹੈ ਨੀ ਵੀਰਾ, ਪਤਾ ਨੀ ਕਿੱਧਰ ਗਈ ਬੀਬੀ ਤਾਂ ਹੈ ਹੀ ਨੀ ਮੰਜੇ ਤੇ। ਨੀ ਬੀਬੀ ਨਾ ਵੀ ਉਹ ਤਾਂ ਟੱਪ ਗਈ ਭੈਣੇ ਕਿਸੇ ਦੇ। ਲੈ ਹਜੇ ਆਖੂਗਾ bebe ਦੀ ਗੌਰ ਨੀ ਕਰਦੀਆਂ, ਕਰ ਲੋ bebe ਦੀ ਗੌਰ।
ਹੋਰ ਚੱਕਰ ਆਉਂਦੇ ਜੇ ਤੂੰ ਘਰ ਟਿਕ ਕੇ ਬਹਿ ਜਾ।
ਨਹੀਂ ਮੈਂ ਉਧਰ ਦੀ, ਮੈਂ ਚੱਲ ਬਾਹਰ ਹੀ ਲਾਈਟ ਨੂੰ ਤੇ ਆਇਆ ਨਹੀਂ ਆ, ਹੌਲੀ ਹੌਲੀ ਵਗ ਜਾਊਂਗੀ। ਮੈਂ ਕਿਹਾ ਮੈਂ ਉੱਠਦੀ ਨੂੰ ਆ ਗਈ, ਮੈਂ ਉੱਠੀ ਆ, ਉਹਨਾਂ ਦਾ ਨੀ ਪਤਾ ਲੱਗਿਆ ਮੈਨੂੰ।
ਹੋਰ
ਕਿਵੇਂ ਚਾਚੀ ਤੂੰ ਐ ਫੜੀ ਜਾਂਦੀ ਆ ਮੇਰੀ bebe ਨੂੰ?
ਇਹ ਬਾਹਰਲੀ ਥੋੜੀ ਲੈਟਰਿੰਗ ਨੀ, ਉਹ ਚ ਵਗ ਗਈ ਤੇ ਚੱਕਰ ਆ ਗਿਆ, ਡਿੱਗ ਪੈਣੀ ਸੀ, ਫੜ ਕੇ ਲਿਆਈਆਂ ਹੁਣ ਉੱਥੋਂ।
ਹਾਂ ਲੈ ਦੇਖ ਲੈ ਫਿਰ ਚਾਚੀ, ਇਹਦਾ ਸਾਨੂੰ ਦੱਸਣ ਦਾ ਹੱਕ ਨੀ ਬਣਦਾ ਹੈਗਾ।
ਮੈਂ ਤਾਂ ਆਪ ਅੱਗੇ ਆਖ ਕੇ ਹਟੀ ਆਂ।
ਮੈਂ ਗੇੜਾ ਖਾ ਕੇ ਮੁੜੀ ਆ, ਉਰੋਂ ਚਾਹ ਲੈ ਕੇ ਆਈ, ਇਹਨੂੰ ਸ਼ੂਗਰ ਵਾਲਾ ਦੱਸਤਾ ਕੱਲ ਗੁਰੀ ਦਾ ਡੈਡੀ ਕਹਿੰਦਾ ਟੈਸਟ ਕਰਾ ਕੇ ਲਿਆਂਦੇ ਆ।
ਹਾਂ
ਤੇ ਮੈਂ ਕਿਹਾ ਚੱਲ ਫਿੱਕੀ ਚਾਹ ਕਰਕੇ ਫੜਾਇਆ ਮੈਂ, ਤੇ ਮੰਜੇ ਤੇ ਹੈ ਨਹੀਂ ਸੀ, ਮੈਂ ਗੇੜਾ ਖਾ ਕੇ ਮੁੜ ਕੇ ਗਈ।
ਮੈਂ ਵੀ ਕਹਿ ਕੇ ਹਟੀ ਆਂ ਬਈ ਅੱਗੇ ਵੀ ਤੂੰ ਐ ਨਾ ਤੁਰਿਆ ਕਰ, ਤੇਰੇ ਸੱਟ ਵੱਜੂ ਫੇਰ ਦੁਬਾਰੇ।
ਫਿਰ ਤੁਸੀਂ ਸਾਨੂੰ ਕਹਿ ਦਿੰਦੇ ਹੋ ਚਾਚੀ ਕਿ ਤੁਸੀਂ ਮਾੜੀਆਂ ਹੋਗੀਆਂ,
ਹਾਂ ਮਾੜੀਆਂ ਤਾਂ ਕਿਉਂ ਭਾਈ, ਜਦੋਂ ਇਹ ਹਟਦੀ ਟਿਕਦੀ ਨੀ ਫਿਰ।
ਸਾਨੂੰ ਇੱਥੋਂ ਮਾੜਾ ਜਿਹਾ ਬਾਜ ਮਾਰਦੇ ਵੀ ਭਾਈ ਮੈਂ ਬਾਥਰੂਮ ਕਰਨਾ।
ਹਾਂ
ਉਹ ਮੈਂ ਬਾਹਰਲੀ ਚ ਵਗ ਗਈ, ਹੁਣ ਤਾਂ ਇੱਥੇ ਆ ਵੀ ਹੈਗੀ, ਇੱਧਰ ਵੜ ਜਾਣੀ ਹੁੰਦੀ ਆ ਮੈਂ।
ਹਾਂ
ਕਾਹਨੂੰ ਇਹਨੂੰ ਸਬਰ ਨਹੀਂ ਆਉਂਦਾ ਚਾਚੀ ਬਾਹਰ ਜਾਏ ਬਿਨਾਂ।
ਤੇ ਮੈਂ ਉੱਧਰ ਹੀ ਵਗ ਗਈ,
ਚੱਲ ਮੈਂ ਚਾਹ ਲਿਆਉਣੀ ਆ ਘੁੱਟ।
ਕੋਈ ਲੈ।
ਉਹ ਗੇੜਾ ਜਿਹਾ ਆ ਗਿਆ ਉੱਠਦੀ ਨੂੰ।
ਹਾਂ ਹੋ ਜਾਂਦਾ ਹੈ
ਹਾਂ
ਜਦੋਂ ਦਵਾਈ ਬੂਟੀ ਚੱਲਦੀ ਹੋਵੇ।
ਤੇ ਹੋਰ
ਬਲੱਡ ਬਲੂਡ ਵਾਲਾ ਵਧਿਆ ਪਿਆ ਹੋਊ ਤੇਰਾ ਲੱਗਦਾ ਮੈਨੂੰ ਤਾਂ।
ਵਾਲਾ ਵਧਿਆ ਹੈਗਾ ਬਲੱਡ ਤੇ ਸ਼ੂਗਰ।
ਨਾ ਪੀ ਲੈ ਚਾਹ।
ਲੈ ਚਾਚੀ ਦੇਖ, ਮੈਂ ਤਾਂ ਇਹਨੂੰ ਵਾਧੂ ਸਾਂਭਦੀ ਆ, ਗੱਲ ਕਰ ਇਹ ਟਿਕਦੀ ਨਹੀਂ ਹੁਣ ਮੰਜੇ ਤੇ।
ਹਾਂ ਇਹ ਤਾਂ ਮੈਂ ਇਹਨੂੰ ਵੀ ਕਹਿੰਦੀ ਆ।
ਹਾਂ ਭਾਈ ਇਹਦੀ ਮਰਜ਼ੀ ਆ ਦੇਖ ਹਨਾ। ਮੈਂ ਤਾਂ ਹੁਣ ਚਾਹ ਫਿੱਕੀ ਆ ਕੇ ਚਾਹ ਵੀ ਫਿੱਕੀ ਫੜਾਤੀ ਦੇਖ। ਮੈਂ ਤਾਂ ਜਿਹੇ ਜਿਹਾ ਦਵਾਈ ਬੂਟੀ ਆ ਇਹਨੂੰ ਉਹ ਵੀ ਫੜਾ ਦਿੰਨੇ ਆ।
ਹਾਂ ਹੱਕ ਬਣਦਾ ਤੁਹਾਡਾ।
ਗੱਲ ਕਰ ਇਹ ਆਪ ਨੀ ਟਿਕਦੀ, ਇਹਦੀ ਵੀ ਜ਼ਬਾਨ ਵੱਢਣ ਜੋਗਰੀ ਆ।
ਹਾਂ ਨਾ ਕੋਈ ਨੀ, ਇਹਨੂੰ ਮੈਂ ਸਮਝਾਉਂਦੀ
ਹਾਂ ਮੈਂ ਤਾਂ ਹੁਣ ਰਸੋਈ 'ਚ ਦੇਖਦੀ ਆ ਭਾਂਡਾ ਠੀਕਰ ਜਾਂ ਮਾਂਜਣ ਵਾਲਾ ਪਿਆ ਗਾ। ਚੰਗਾ ਤੁਸੀਂ ਕਰ ਲਓ ਗੱਲਾਂ ਬਾਤਾਂ।
ਹਾਂ। ਕਰ ਲੈ ਭਾਈ ਕਰ ਲੈ। ਮੇਰੀ ਗੱਲ ਸੁਣ, ਤੂੰ ਵੀ ਟਿਕ ਜਾ ਕਰ, ਜੇ ਤੇਰੇ ਕੋਈ ਵੱਡੀ ਸੱਟ ਵੱਜ ਗਈ ਨਾ ਤੈਨੂੰ ਸ਼ੂਗਰ ਤੇ ਮੁੜ ਕੇ ਆਰਾਮ ਨਹੀਂ ਆਉਣਾ, ਮੰਜੇ 'ਚ ਪਈ ਚੁੱਕੀ ਜਾਵੇਂਗੀ।
ਮੈਂ ਤਾਂ ਫਿਰ ਹੁਣ ਜੇ ਜੀ ਜਾ ਉੱਠਦਾ ਉਹ ਤੇਰੇ ਕੋਲ ਵਗ ਜਾਂਦੀ ਆ,
ਕੋਈ ਨੀ, ਤੂੰ ਜਵਾਕ ਨੂੰ ਕਿਸੇ ਨੂੰ ਸੁਨੇਹਾ ਲਾ, ਮੈਂ ਤੇਰੇ ਕੋਲੇ ਆਪ ਹੀ ਆ ਜਾ ਕਰੂੰ।
ਮੈਂ ਕਰਿਆ ਕਰ ਲੂੰਗੀ ਫਿਰ ਮੈਂ।
ਹਾਂ ਤੂੰ ਆਪਦਾ ਆਰਾਮ ਨਾਲ ਮੰਜੇ ਤੇ ਰਾਮ ਰਾਮ ਕਰ।
ਜਦਿਆਈ ਚ ਕੀ ਫਾਇਦਾ ਗਾ ਐਵੇਂ ਤੂੰ ਜਾਨੀ ਹੈਗੀ, ਸੱਟ ਖਾ ਲੇਂਗੀ।
ਉਹ ਤਾਂ ਪਤਾ ਹੈ, ਅੱਗੇ ਸੱਟ ਵੱਜੀ ਮੇਰੇ।
ਉਹੀ ਤਾਂ ਗੱਲ ਆ। ਤੂੰ ਮੈਨੂੰ ਸੁਨੇਹਾ ਲਾ ਦੇ, ਮੈਂ ਆਪੇ ਆ ਜਾ ਕਰੂੰ ਤੇਰੇ ਕੋਲ ਜੇ ਤੇਰਾ ਜੀ ਕਰਦਾ ਮੈਨੂੰ ਮਿਲਣ ਨੂੰ।
ਬਸ। ਠੀਕ ਆ, ਐਂ ਕਰ ਲੈ ਕਰ।
ਹਾਂ, ਤੇ ਹੁਣ ਤੂੰ ਕਰ ਲੈ ਆਰਾਮ ਤੇ ਮੈਂ ਜਾਂਦੀ ਆ, ਮੇਰੇ ਵੀ ਕੰਮ ਪਏ ਨੇ।
ਨਾ ਕੋਈ ਨੀ, ਪੈ ਜਾ ਭਾਈ।
ਹਾਂ, ਪੈ ਜਾ। ਚੰਗਾ।
ਫੜਾ ਕੇ ਆਵਾਂ, ਮਹਾਰਾਣੀ ਨੇ ਦੇਤਾ ਉਹ ਆਰਡਰ ਮੈਨੂੰ ਤਾਂ, ਗੋਲੀਆਂ ਫੜਾ ਦੇ, ਆਹੀ ਨੇਗੀਆਂ ਗੋਲੀਆਂ। ਮੈਂ ਨਾ ਤਪਾ ਰੱਖਿਆ ਇਹਨੇ, ਕਦੇ ਮੈਂ ਅੱਕੀ ਨਾ ਕਣਕ ਵਾਲੀਆਂ ਗੋਲੀਆਂ ਧਰ ਦੂੰਗੀ ਹੱਥ ਤੇ, ਪਰ ਇਹ ਵੱਡੂ ਫਾਹਾ ਇਹਦਾ। ਕਿੱਥੋਂ ਮੈਨੂੰ ਇਹਨੇ ਠੱਠ ਕਰਿਆਗਾ। ਕਦੇ ਆਖੂ ਗਰਮ ਪਾਣੀ ਲਿਆ ਦੇ, ਕਦੇ ਆਖੂ ਗੋਲੀਆਂ ਲਿਆ ਦੇ। ਉਹ ਵੀਰਾਂ ਨੂੰ ਤਾਂ ਜਮਾ ਨਹੀਂ ਕਹਿੰਦੀ, ਮੇਰਾ ਲਹੂ ਪੀ ਰੱਖਿਆ ਇਹਨੇ। ਮੈਂ ਭਾਲ ਕੇ ਰੱਖੂੰ, ਕਣਕ ਵਾਲੀਆਂ ਨਾਲ ਹੀ ਵੱਡੂ ਫਾਹਾ ਇਹਦਾ।